100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ ਲੈ ਜਾਓ। 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 5 ਮੀਟਰ ਸੂਟ ਸਿਰਫ 100 ਰੁਪਏ ਦਾ ਸੂਟ। ਬੁੱਟਰ ਰੋਡ Qadian Uncle Om ਸਟੋਰ ਤੇ ਆ ਜਾਓ, ਜਿੱਥੇ 4 ਦਿਨ ਦੀ ਵੱਡੀ ਸੇਲ ਲਾਤੀ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, 26 ਜੂਨ ਤੱਕ ਆ ਜਾਓ, ਲੈ ਜਾਓ 100 ਰੁਪਏ ਦਾ ਸੂਟ।
25 ਰੁਪਏ ਦਾ ਦੁਪੱਟਾ, 25 ਰੁਪਏ ਦਾ ਦੁਪੱਟਾ, 2.5 ਮੀਟਰ ਦੁਪੱਟਾ 25 ਦਾ, ਪਿਓਰ ਜੋਰਜੱਟ ਦਾ ਦੁਪੱਟਾ 25 ਰੁਪਏ ਦਾ।
ਆਹ ਦੇਖੋ ਜੀ, 150 ਰੁਪਏ ਦੀ ਬੈੱਡ ਸ਼ੀਟ, 150 ਰੁਪਏ ਦੀ ਬੈੱਡ ਸ਼ੀਟ, ਡਬਲ ਬੈੱਡ ਦੀ ਚਾਦਰ ਲੈ ਜਾਓ ਸਿਰਫ 150 ਰੁਪਏ ਚ, ਸਰਾਣੇ ਕਵਰ ਵੀ ਨਾਲ ਦਵਾਂਗੇ।
195 ਰੁਪਏ ਦਾ ਕਾਟਨ ਦਾ ਸੂਟ, 195 ਰੁਪਏ ਦਾ। ਓਏ ਸੀਤਾ ਸਤਾਇਆ, ਓਏ ਸਮਾਈ 250 250, 195 ਰੁਪਏ ਦਾ ਸੀਤਾ ਸਤਾਇਆ। ਓਏ ਦੇਖੋ ਕਿੰਨੇ ਸੋਹਣੇ ਕਾਟਨ ਦੇ ਪਲਾਜੋ, ਓਏ ਲੈ ਜਾਓ 195 ਚ।
ਦੇਣੇ ਨਹੀਂ ਦੇਣੇ, ਨਹੀਂ ਦੇਣੇ ਕਿਸੇ ਨੇ 2-200 ਰੁਪਏ ਚ ਸੂਟ ਨਹੀਂ ਦੇਣੇ। ਕੋਈ ਮੰਗਦਾ 600 ਰੁਪਈਆ, ਕੋਈ ਮੰਗਦਾ 700 ਰੁਪਈਆ, 200 ਰੁਪਏ ਦਾ ਸੂਟ, 200 ਰੁਪਏ ਦਾ ਸੂਟ। ਆਹ ਦੇਖੋ 200 ਰੁਪਏ ਦਾ suit,
All over suit, 5 metre suit 250 ਰੁਪਏ ਦਾ, ਪਿਓਰ ਕਾਟਨ ਦਾ ਸੂਟ 250 ਰੁਪਏ ਦਾ। ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਉਹ ਟਰੱਕ ਭਰ ਭਰ ਕੇ ਲੈ ਜਾਓ, 250 250 ਦਾ ਕਰਤਾ। ਉਹ ਚਾਹੇ ਵੱਡੇ ਵੱਡੇ ਲੰਪ ਲੈ ਜਾਓ, ਓਏ ਲੰਪ ਲੈ ਜਾਓ, ਚੱਕੋ 250 ਰੁਪਏ ਦੇ ਸੂਟ। ਆ ਵੀ ਚੱਕੋ 250 ਰੁਪਏ ਦਾ, ਓਏ ਆ ਵੀ ਚੱਕੋ 250 ਰੁਪਏ ਦਾ, ਆ ਵੀ ਚੱਕੋ 250 ਰੁਪਏ ਦਾ। ਲੈ ਜਾਓ, ਲੈ ਜਾਓ, ਮੇਲਾ ਲੱਗ ਗਿਆ ਬੁੱਟਰ ਰੋਡ Qadian ਤੇ 250 250 250।
ਚੱਕੋ ਜੀ 700 ਦੇ 2, 700 ਦੇ 2, 700 ਦੇ 2, 700 ਦੇ 2, 350 ਰੁਪਏ ਦਾ ਸੂਟ। ਉਹ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਚਾਹੇ ਤੁਸੀਂ ਫੇਰੀ ਲੈ ਕੱਪੜਾ ਵੇਚਣਾ, ਛੇਤੀ ਆ ਜਾਓ। ਬਹੁਤ ਵੱਡੀ ਸੇਲ 26 ਜੂਨ ਤੱਕ Uncle Om ਬੁੱਟਰ ਰੋਡ Qadian, 350 ਰੁਪਏ ਦਾ ਸੂਟ ਜੀ, 350 ਰੁਪਏ ਦਾ ਸੂਟ।
ਆਲ ਓਵਰ ਸੂਟ ਆ ਗਿਆ, ਆ ਗਿਆ, ਬਟੀਕਾਂ ਵਾਲੇ ਸੂਟ ਆ ਗਏ ਭਾਜੀ, ਬਟੀਕਾਂ ਵਾਲੇ ਸੂਟ।
ਲਓ ਜੀ, ਆ ਗਿਆ ਜੀ, ਆ ਗਿਆ ਜੀ, ਆ ਗਿਆ, ਛਾ ਗਿਆ ਜੀ, ਛਾ ਗਿਆ, ਛਾ ਗਿਆ, ਸੂਟ ਛਾ ਗਿਆ। ਕੋਈ 600 ਰੁਪਏ ਦਾ, ਕੋਈ 700 ਰੁਪਏ ਦਾ, ਕੋਈ 500 ਰੁਪਏ ਦਾ।
ਰਾਮ ਟੈਕਸ ਦਾ ਸੂਟ ਆ ਗਿਆ, ਲਗਜ਼ਰੀ ਸੂਟ ਆ ਗਿਆ, ਚੱਕੋ 750 ਰੁਪਏ ਦਾ ਦੇਣਾ, 750 ਰੁਪਏ ਦਾ ਦੇਣਾ, ਪਿਓਰ ਦੁਪੱਟਾ ਲਾ ਕੇ ਕਿਸੇ ਨੇ ਨਹੀਂ ਦੇਣਾ। ਪਿਓਰ ਜਾਮ ਕੋਟਨ ਦਾ ਸੂਟ, ਡਿਜੀਟਲ ਦੁਪੱਟੇ, ਪਿਓਰ ਦੁਪੱਟੇ। ਲਓ ਜੀ ਟੀਚਰਾਂ ਵਾਲੇ ਸੂਟ ਆ ਗਏ ਭਾਜੀ, ਟੀਚਰਾਂ ਵਾਲੇ ਸੂਟ ਆ ਗਏ, ਨਰਸਾਂ ਵਾਲੇ ਸੂਟ ਆ ਗਏ, ਵਧੀਆ ਟੌਪ ਕਲਾਸ ਲਗਜ਼ਰੀ। ਮੈਂ ਕਹਿੰਦਾ ਫੋਟੋਆਂ ਵਾਲੇ ਸੂਟ ਵੀ ਆ ਗਏ, ਕਰਤਾ ਰੇਟ 800-800, 800-800, 850 ਰੁਪਏ ਦਾ ਸੂਟ ਹੈ ਜੀ, 850 ਰੁਪਏ ਦਾ।
ਦੇਖੋ ਦੁਪੱਟੇ ਵੀ ਨਾਲ ਬੜੇ ਸੋਹਣੇ ਸੋਹਣੇ ਦੇਈ ਜਾਂਦੇ, ਉਹ ਸੂਟਾਂ ਦੇ ਰੰਗ ਵੀ ਬੜੇ ਸੋਹਣੇ ਦੇਈ ਜਾਂਦੇ ਆ। ਕੋਈ 1700 ਨਹੀਂ, ਕੋਈ 1800 ਨਹੀਂ, 850 ਦਾ ਸੂਟ, 850 ਦਾ ਸੂਟ। ਆਹ ਦੇਖੋ ਜੀ, ਹੋਰ ਟੌਪ ਦਾ ਬੱਚਾ ਆ ਗਿਆ, 1500 ਦੇ 2, 1500 ਦੇ 2, 750 ਰੁਪਏ ਦਾ ਸੂਟ।
ਪਿਓਰ ਕਾਟਨ ਦੇ ਸੂਟ ਚੱਕੋ 1000 ਰੁਪਏ ਦਾ, 1000 ਰੁਪਏ ਦਾ ਕਿਸੇ ਨੇ ਸੂਟ ਨਹੀਂ ਦੇਣਾ। ਮੱਖਣ ਮਲਾਈ ਵਰਗਾ ਸੂਟ ਦੁਪੱਟੇ ਦੇ ਵਰਕ ਕਰਤਾ।
ਚਾਹੇ 100 ਰੁਪਏ ਦਾ ਸੂਟ ਲੈ ਜਾਓ, 25 ਰੁਪਏ ਦਾ ਦੁਪੱਟਾ ਲੈ ਜਾਓ, 150 ਦੀ ਬੈੱਡਸ਼ੀਟ ਲੈ ਜਾਓ, 250, 300, 400, 500 ਵਾਲੀ ਚੀਜ਼ਾਂ ਦੇਣੀਆਂ। ਉਹ ਤੁਸੀਂ ਲੈਣੇ ਆ ਲਗਜ਼ਰੀ ਟੌਪ ਦੀਆਂ ਚੀਜ਼ਾਂ, ਕੁੜੀਆਂ ਚਿੜੀਆਂ ਵਾਲੀਆਂ ਵਧੀਆ ਵਧੀਆ ਕਾਟਨ ਸੂਟ ਸ਼ਹਿਰੀਆਂ ਨੇ ਲੈਣੇ ਹੈਗੇ ਆ, ਉਹਨਾਂ ਲਈ ਵੀ ਬਹੁਤ ਵੱਡੇ ਫਾਇਦੇ ਇਦਾਂ ਦੀ ਚੀਜ਼ਾਂ। ਉਹ ਵਿਆਹ ਭਾਵੇਂ ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ 'ਚ ਆ, ਵਿਆਹ ਸ਼ਾਦੀ ਦਾ ਕੱਪੜਾ ਦਾਜਬਰੀ ਦਾ ਕੱਪੜਾ ਦੇਣ ਲੈਣ ਲਈ ਲੈਣਾ, ਤੁਹਾਡੇ ਵੱਡੇ ਫਾਇਦੇ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ 50-50 ਹਜ਼ਾਰ ਦਾ ਕੱਪੜਾ ਲੈ ਰਹੇ ਹੋ ਦਾਜਬਰੀ ਦਾ, ਸਾਡੇ ਕੋਲੋਂ ਲੈ ਜਾਓ 20,000 ਰੁਪਏ 'ਚ। ਔਰ ਜਿਹੜਾ ਤੁਸੀਂ ਲੱਖ ਰੁਪਏ ਦਾ ਕੱਪੜਾ ਲੈਣਾ ਬਾਜ਼ਾਰ 'ਚ ਆ ਕੇ ਦਾਜਬਰੀ ਦਾ, ਸਾਡੇ ਕੋਲੋਂ ਲੈ ਜਾਓ ਸਿਰਫ 40,000 ਰੁਪਏ ਦੇ ਵਿੱਚ।
ਚਾਹੇ ਤੁਸੀਂ ਕਾਟਨ ਦੇ ਸੂਟ ਲੈਣੇ ਆ, ਚਾਹੇ ਵਿਆਹ ਸ਼ਾਦੀ ਵਾਸਤੇ ਲੈਣੇ ਆ, ਚਾਹੇ ਤੁਸੀਂ ਡਰੈਸਾਂ ਲੈਣੀਆਂ, ਚਾਹੇ ਕੁੜਤੇ ਪਜਾਮੇ, ਸ਼ੇਰਵਾਨੀਆਂ, ਵਾਸਕਟਾਂ, ਕੋਟ ਪੈਂਟ ਲੈਣੇ ਆ, ਤਾਂ ਬੁੱਟਰ ਰੋਡ Qadian ਇੱਕ ਬਹੁਤ ਵੱਡਾ ਮਾਲ ਬਣ ਚੁੱਕਿਆ, ਜਿੱਥੇ ਤੁਹਾਡੇ ਡਬਲ ਫਾਇਦੇ ਹੋਣੇ ਆ। ਪਰ 4 ਦਿਨਾਂ ਦੇ ਵਿੱਚ ਧੜੱਲੇਦਾਰ ਫਾਇਦੇ, ਬੰਬ ਫਾਇਦੇ ਹੋਣੇ ਆ। ਛੇਤੀ ਤੋਂ ਛੇਤੀ ਆ ਜਾਓ ਬੁੱਟਰ ਰੋਡ Qadian ਦੇ ਵਿੱਚ ਭਾਜੀ।
ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Qadian.